Hello guys, welcome to my new vlog. ਤੇ ਕਿਵੇਂ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਬਾਕੀ ਅੱਜ ਹੈ ਮਾਘੀ, ਠੀਕ ਆ, ਤੇ ਆਪਾਂ ਜਾਣਾ ਹੈ ਮੁਕਤਸਰ ਸਾਹਿਬ ਸ਼੍ਰੀ। ਹੁਣ ਮੇਲੇ ਤੇ ਚੱਲਦੇ ਹਾਂ ਆਪਾਂ। ਮੇਲਾ ਹੈ ਅੱਜ, ਭੀੜ ਬਹੁਤ ਹੋਊਗੀ। ਤੁਹਾਨੂੰ ਦਿਖਾਵਾਂਗੇ ਅੱਜ ਮੇਲੇ ਦਾ ਵਿਊ ਬਾਕੀ ਕਿੱਦਾਂ ਦਾ ਆ। ਬਾਕੀ ਹੁਣ ਚੱਲਦੇ ਆਪਾਂ ਨੰਨੇ ਕੋਲੇ। ਨੰਨੇ ਦਾ ਇੱਕ ਬਾਰ ਲਿਆਉਣਾ ਸੀਗਾ, ਉਹ ਪਹਿਲਾਂ ਆਪਾਂ ਅਰਨੀ ਵਾਲ ਜਾ ਕੇ ਬਾਰ ਲਿਆਉਂਦੇ ਆ, ਫਿਰ ਜਾਵਾਂਗੇ ਮੁਕਤਸਰ ਸਾਹਿਬ। ਤਾਂ ਜਾਂਦੇ ਹਾਂ ਹੁਣ ਨੰਨੇ ਕੋਲੇ। ਓਕੇ, ਨੰਨੇ ਘਰੇ ਪਹੁੰਚ ਗਿਆ ਬਈ। ਤੇ ਕਾਲੂ ਬਾਈ ਆ ਰਿਹਾ।
ਹਾਂ ਯਾਰ।
ਜੰਮਰ ਕਾਲੇ ਮੂੰਹ ਵਾਲਾ। ਤੇ ਨੰਨਾ ਮੂੰਹ ਹੱਥ ਧੋ ਰਿਹਾ, ਨਹਾਉਂਦਾ ਨੀ ਗਾ। ਕਹਿੰਦਾ ਮਾਘੀ ਆ ਤਾਂ ਨਹਾਉਣਾ ਨਹੀਂ।
ਨਹਾਉਣਾ ਨਹੀਂ ਅੱਜ, ਕੱਲ੍ਹ ਨੂੰ ਨਹਾਵਾਂਗੇ।
ਉਹੀ ਤਾਂ, ਲੋਕ ਮਾਘੀ ਤੇ ਨਹਾਉਂਦੇ ਆ, ਇਹ ਨਹਾਉਂਦਾ ਨਹੀਂ। ਇਧਰ ਚਾਹ ਪੀ ਕੇ ਕਾਲਾ ਹੋ ਗਿਆ ਬਾਈ।
ਨਾ ਯਾਰ।
ਆ ਵੇਖ ਲੈ, ਐਵੇਂ ਦਾ ਕੁਝ ਦੇਖ ਰਿਹਾ ਆ। ਹੁਣ ਜਾਣਾ ਅਰਨੀ ਵਾਲੇ?
ਜਾ ਮੋਟਰਸਾਈਕਲ ਕੱਢ ਕੇ ਲਿਆ, ਚਾਬੀ ਲੈ ਮੰਮੀ ਤੋਂ ਜਾ।
ਜਾ ਤੂੰ ਕੱਢ ਕੇ ਲਿਆ, ਮੈਨੂੰ ਨਹੀਂ ਪਤਾ। ਉੱਥੇ ਫੜੂੰਗਾ ਮੈਂ ਆਉਣ ਲੱਗੇ।
ਕੀ?
ਬਾਈਕ।
ਉੱਤੇ ਬਹਿ ਜੀਂ ਤੂੰ।
ਉੱਤੇ ਨਹੀਂ ਬਹਿ ਜੀਂ। ਨਾ ਨਾ, ਤੇਰੇ ਹਿਸਾਬ ਚ ਨਹੀਂ ਹੋਣਾ ਕਣੀ।
ਟਰੱਕ ਚਲਾਉਂਦਾ, ਪਾਵਾਂਗੇ ਉਧਰ ਵੀ।
ਹਾਂਜੀ ਦਿਓ, ਤੁਹਾਡਾ ਕੀ ਨਾਂ ਆ?
ਮੰਮੀ ਦਹੀਂ ਪੈਸੇ।
ਦੱਸੋ। ਕੁਲਦੀਪ ਸਿੰਘ ਕੋਰਾ।
ਗਰਮ।
ਤੇਲ ਛੱਡਿਆ? ਪਾਸੇ ਜਵਾਕ ਕੁੱਟਦਾ ਫਿਰਦਾ ਈ। ਚੋਕ ਤੇ ਹੈ ਹੀ ਨਹੀਂ ਮੇਰੇ ਹਿਸਾਬ ਨਾਲ। ਗਾਇਸ, ਚੱਲੇ ਫਿਰਦੇ ਆ ਹੁਣ ਆਪਣੇ ਵਾਲੇ ਜਾਂਦੇ ਆ ਉੱਤੇ ਕੋਲ। ਤੇ ਆਪਾਂ ਵੀ ਜਾਂਦੇ ਪਏ ਆ। ਹਾਂ ਚਲੋ, ਹਾਂ ਗੁਰਦੁਆਰਾ ਸਾਹਿਬ ਅੱਗੇ ਰੋਡਵੇਜ ਵੀ ਖੜੀ ਆ, ਭਰੀ ਪਈ ਆ ਪੂਰੀ।
ਜਾਂਦੇ ਪਏ ਆ ਗਾਇਸ ਅਰਨੀ ਵਾਲੇ, ਤੇ ਬਾਕੀ ਆ ਜਾਂਦੇ ਪਏ ਆ। ਬੰਨਾ ਵਾਲੀ ਪਹੁੰਚਣ ਵਾਲੇ ਆ ਹੁਣ, ਉਹ ਅੱਗੇ ਬੰਨਾ ਵਾਲੀ ਆ ਗਿਆ ਆ। ਫਿਰ ਅਰਨੀ ਵਾਲੇ, ਫਿਰ ਬਾਅਦ ਚੱਕ ਕੇ ਲਿਆ ਕੇ ਤੇ ਫੇਰ ਜਾਵਾਂਗੇ ਆਪਾਂ। ਕੀ ਬਈ ਹੋਰੀ ਸੀ ਓਏ। ਫੇਰ ਜਾਵਾਂਗੇ ਉੱਥੇ ਮੁਕਤਸਰ ਮੇਲੇ ਤੇ। ਤੇ ਬਾਕੀ ਦੇਖਦੇ ਆ ਜੇ ਉਹ ਅਜੀ ਹੋਰੀ ਵੀ ਕਹਿੰਦੇ ਜਾਣਾ, ਜੇ ਤਾਂ ਸਾਰੇ ਇਕੱਠੇ ਗਏ ਫੇਰ ਤਾਂ ਬਾਹਲਾ ਨਜ਼ਾਰਾ ਆਊਗਾ। ਜੇ ਮੈਂ ਤੇ ਨਹੀਂ ਗਏ ਫੇਰ ਤਾਂ ਦੋ ਜਣਿਆਂ 'ਚ ਬਹੁਤ, ਤੁਹਾਨੂੰ ਪਤਾ ਹੀ ਘੱਟ ਹੀ ਹੁੰਦਾ ਨਜ਼ਾਰਾ, ਬਾਹਲਾ ਵਧੀਆ ਨਹੀਂ ਹੁੰਦਾ ਹਨਾ। ਬਾਕੀ ਉਹ ਜਾਂਦੇ ਪਏ ਆ, ਮਿਲਦਾ ਤੁਹਾਨੂੰ ਅਰਨੀ ਵਾਲੇ ਜਾਣ ਲੱਗੇ, ਠੀਕ ਆ। ओ एक बात बताओ तो, यार तुम्हें मरते हो, क्या तुम हम पे अब भी मोहब्बत करते हो? तुम जिनके हो अभी उनके बारे बताना क्या आता है तुमको? तुम्हें चुप कराना जानी ने रो रो के समंदर भर दिए, क्या तुम भी रो रो के नदियां भरते हो? एक बात बताओ तो, रात तुम्हें।
Oh my God!
Guys, ਆਪਾਂ ਬੰਨਾ ਵਾਲੀ ਟੱਪ ਆਏ ਆ ਤੇ ਆ ਬਾਈ ਆ, ਇਹਨਾਂ ਲਿਫਟ ਦੇ ਦਿੱਤੀ ਆ।
शाबाश बेटा।
ਵਾਲੇ ਜਾਣਾ ਸੀ ਪਿੰਡੇ ਤੇ ਨੰਨੇ ਹੋਰੀ ਤੁਰੇ ਜਾਂਦੇ ਆ, ਕਹਿੰਦੇ ਅੱਜ ਧੁੱਪ ਵੀ ਲੱਗੀ ਹੋਈ ਆ। ਇਹੋ ਜਿਹਾ ਮਾਹੌਲ ਆ ਕੁਝ, ਠੰਡ ਘੱਟ ਆ ਅੱਜ ਮੇਲੇ ਕਰਕੇ ਲੱਗਦਾ, ਪਰ ਪਿਛਲੀ ਵਾਰੀ ਬਹੁਤ ਧੁੰਦ ਸੀ ਮੇਲੇ ਤੇ। ਬਾਕੀ ਅਰਨੀ ਵਾਲੇ ਮਿਲਦੇ ਆ ਤੁਹਾਨੂੰ।
ਇਹ ਆਪਾਂ ਨੂੰ ਪਊਗੀ 56 ਰੁਪਏ ਦੀ।
ਸੋ ਗਾਇਸ, ਅਰਨੀ ਵਾਲੋਂ ਫੱਟਾ ਆਪਾਂ ਚੱਕ ਲਿਆਂਦਾ ਆ, ਵੇਖ ਲਓ, ਕੱਲਾ ਲਿਜਾ ਰਿਹਾ ਮੈਂ। ਤੇ ਮੋਟਰਸਾਈਕਲ ਵੀ ਬਹੁਤ ਕੰਮ ਦਾ ਆ, ਟੋਟੇ ਫੜ ਰੱਖਿਆ ਆ। ਤੇ ਨੰਨਾ ਤੇ ਕਾਲੂ ਬਾਈ ਤਾਂ ਬਹੁਤ ਮਗਰ ਰਹਿ ਗਏ ਆ, ਕੋਈ ਮੈਂ ਭਜਾਈ ਲਿਆਇਆ। ਹੁਣ ਪਿੰਡ ਨੂੰ ਜਾਂਦੇ ਪਏ ਆ, ਫਿਰ ਰੈਡੀ ਸ਼ੈਡੀ ਹੋ ਕੇ ਜਾਵਾਂਗੇ ਆਪਾਂ ਮੇਲੇ ਤੇ, ਠੀਕ ਆ। ਤੇ ਬਾਕੀ ਕਾਲੂ ਬਾਈ ਹੋਣੀ ਤਾਂ ਆਉਂਦੇ ਹੋਣਗੇ ਮਗਰ, ਹੌਲੀ ਹੌਲੀ ਆ ਰਹੇ ਆ ਉਹ। ਰੈਡੀ ਸ਼ੈਡੀ ਹੋ ਗਏ ਆ ਤੇ ਬਾਕੀ ਮੋੜ ਤੇ ਖੜੇ ਆ ਇੱਧਰ ਆਪਣੇ ਸ਼ੇਰੇ ਵਾਲੇ ਤੇ। ਤੇ ਬਾਕੀ
ਆਹ ਵੇਖ ਲਿਆ ਆਪਾਂ।
ਮੈਂ ਨਾ ਸੱਚੀ ਤੇਰੇ ਉਹਦੀ ਧਰੂੰਗਾ ਨਾ ਤੇਰੇ।
ਬਈ ਯਾਰ, ਸੇਠ ਤੇਰਾ ਮੋਟਰਸਾਈਕਲ ਸਿੱਟ ਦੇਣਗੇ ਇਹਨੂੰ ਥੱਲੇ ਲਾਹ ਕੇ।
ਸਿੱਟ ਦੇਣਗੇ ਮੋਟਰਸਾਈਕਲ।
ਲਾ ਲਾ ਕਰੀ ਸਟੈਂਡ, ਲਾ ਲਾ ਕਰੀ ਯਾਰ।
ਨਹੀਂ, ਲੋੜ ਹੀ ਨਹੀਂ ਸਟੈਂਡ ਦੀ ਯਾਰ। ਬਾਕੀ ਅਜੀ ਆਉਂਦਾ ਆ, ਠੀਕ ਆ।
ਆਏ ਆ।
ਤੇ
ਬਾਈ।
ਆ ਕਹਿੰਦੇ 6 ਫੁੱਟ ਵਾਲਾ ਜਵਾਨ ਗੱਭਰੂ ਮੁੰਡਾ।
ਮਾਰੇ ਤੈਨੂੰ ਪੁੱਛ ਕਾ ਇਹ ਕੀ ਹੁੰਦਾ?
ਨਾ ਮਾਨੀ ਮਾਰੀ ਰਾਜੀ ਦਾ।
ਐ ਤਾਂ ਨਹੀਂ ਚੜਾਉਂਦੇ।
ਉਹ ਲਾਈਟ ਦੇ ਨਿਸ਼ਾਨਾ ਲਾ।
ਆ ਪੈਪ ਚ ਸੁੱਟਣਾ ਹੈ, ਪੈਪ ਚ।
ਪੈਪ ਚ ਨਾ ਸਿੱਟੋ, ਇਧਰ ਵੀਡੀਓ ਬਣਾਈ ਨਾ ਕਿਹੜੇ ਦੇਖ ਲਈ ਹਾਲ ਆਊ ਤੁਹਾਡਾ।
ਐ ਜਾਂਦਾ ਵੇਖ ਪੈਪ ਚ ਆਵੇ।
ऐसे में बड़ा सख्त लौंडा हूं, लेकिन यार यहां मैं पिघल गया।
ਆ ਮੈਂ ਆਈ।
ਦੂਰ ਕਰ ਲਾ।
ਆ ਮੈਂ ਹੀ ਆ।
ਮਾੜਾ ਦੂਰ ਕਰ ਲਾ।
ਆ ਮੈਂ ਹੀ ਆ।
ਆ ਮੈਂ ਵੀ ਵੇਖ ਲਓ।
ਨਹੀਂ, ਆ ਮਾਨੀ ਆ।
ਦੂਰ ਕਰ ਲਾ ਮਾੜਾ।
ਹਾਈ ਮਹਾਈਆਂ ਤੇ
ਹਾਂ ਬਸ ਹਾਂ ਹਾਂ ਦੀ ਗੂ ਅਨੀ ਕਤਾ ਬਸ਼ਾ ਕਥਾ ਖੂਕ ਮਲਕਤਾ।
ਹੀ ਮਹਾਜੀ।
ਸਮਝ ਰਹੇ ਹੋ? ਸਮਝ ਰਹੇ ਹੋ ਨਾ? ਖਾਈ ਲੈ, ਖਾਈ ਲੈ, ਖਾਈ ਲੈ। ਆਸ਼ਾ ਸ਼ੂਰੀ।
ਕੋਈ ਹੱਥ ਫੇਰ ਜੂ ਤੇਰੇ ਤੇ ਮਚਕਰਿਆ ਕਰਨੀ ਪਤਲੋ। ਆਹਾ ਆਹਾ, ਉਹ ਕੋਈ
ਥੋੜੀਆਂ ਆ ਗਏ ਤਾਂ ਹੋਵਾਂਗੇ, ਬਹਿ ਜਾਓ ਓਏ, ਆਇਓ।
ਚਲੋ ਚਲੋ, ਸਹੀ ਆਵੇ ਮੂੰਹ ਆਪਣਾ। ਤੁਰ ਪਏ ਆ ਪਿੰਡੋਂ ਮੁੰਡਿਓ, ਪਿੰਡੋਂ ਤੁਰ ਪਏ ਆ। ਮੋੜਿਆ ਮੁੰਡਿਓ ਤੇ ਜਾਂਦੇ ਆ। ਡੀਲਕਸ ਆਪਣੇ ਕੋਲੇ ਆ। ਉਹ ਅੱਗੇ ਹਰਮਨ ਹੋਣੀ ਜਾਂਦੇ, ਬਾਕੀ ਆ ਜਾਂਦੇ। ਆ ਵੇਖੋ ਆਉਂਦੀਆਂ ਸੰਗਤਾਂ। ਸੋ ਗਾਇਸ, ਪੰਪ ਤੇ ਪਹੁੰਚ ਚੁੱਕੇ ਆ।
ਵਲੌਗਰ ਬਾਈ ਜੀ।
ਕਾਕਾ ਜੀ।
ਵਲੌਗਰ ਬਾਈ ਜੀ, 70 ਰੁਪਿਆ ਤੁਸੀਂ ਵੀ ਦੋਵੇਂ ਇੱਕ ਦਾ ਇਕੱਲੇ ਇਕੱਲੇ।
50 ਰੁਪਈਆਂ ਦੀ ਟੈਂਕੀ ਫੁੱਲ ਕਰਾ ਰਹੇ ਆ।
ਵਲੌਗਰ ਬਾਈ 30 ਰੁਪਿਆ ਤੇਲ ਪਵਾ ਕੇ ਤੇ ਕਹਿੰਦੇ ਵਲੌਗ ਬਣਾਉਣ ਲਈ ਤਿਆਰ।
ਹਨੇਰੇ ਸਾਲਾ ਮਗਰੋਂ ਧੁੱਪ ਵੱਜਦੀ, ਕਾਲੇ ਆ ਰਹੇ ਆ। ਸੋ ਗਾਇਸ, ਪਨੀਰ ਦਾ ਲੰਗਰ ਚੱਲ ਰਿਹਾ ਆ, ਆਪਾਂ ਛਕ ਰਹੇ ਆ।
ਆਪਣਾ ਬੰਦਾ ਦਿਖਾਉਂਦੇ ਆ ਆਉਂਦਾ ਪਛਾਣ ਚ। ਬਾਕੀ ਆ ਮੋਟਰਸਾਈਕਲ ਖੜੇ ਆ ਆਪਣੇ।
ਆਪ ਬਣਾਇਆ।
ਬਾਕੀ ਅੱਜ ਸਕੂਲ ਕੋਲੇ ਲੱਗੀ ਹੈ ਖੀਰ, ਜਿਹਨੇ ਛਕਣੀ ਹੋਵੇ ਆ ਸਕਦਾ ਹੁਣ।
ਸੇਵਾ ਕਰਦੇ ਆ ਮੱਲੀ ਫੈਮਿਲੀ ਕਾਲਾ ਮਾਤਾ
ਸੋ ਗਾਇਸ, ਮੁਕਤਸਰ ਪਹੁੰਚ ਚੁੱਕੇ ਆ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਸਤਿ ਸ੍ਰੀ ਅਕਾਲ।
ਤੇ ਬਾਕੀ ਸੰਗਤ ਚੈੱਕ ਕਰ ਸਕਦੇ ਆ, ਠੀਕ ਆ। ਬਠਿੰਡਾ ਰੋਡ ਆਏ ਹੈ। ਬਾਕੀ ਤਿੰਨ ਜਣੇ ਗਏ ਮੋਟਰਸਾਈਕਲ ਠੱਲਣ, ਠੀਕ ਆ। ਤੇ ਆਉਂਦੇ ਆ, ਫਿਰ ਆਪਾਂ ਚੱਲਦੇ ਆ, ਠੀਕ ਆ।
ਓਏ ਕ੍ਰਿਸ਼ਨ ਮਗਰ ਹੋ ਤੂੰ।
ਉਹ ਆ ਗਿਆ ਬਲੌਗਰ। ਓਏ ਬਲੌਗਰ ਨਾਲ ਚੋਰ ਚੱਪੜੀ ਕਰਦਾ, ਬਲੌਗਰ ਨਾਲ ਚੋਰ ਚੱਪੜੀ ਕਰਦਾ ਬਈ ਓਏ। ਵਾਹਿਗੁਰੂ ਜੈ ਬਾਬੇ ਪਿੱਛੇ।
ਚਲੋ ਚਲੋ ਚਲੋ।
ਭੈਣ ਚੋ ਅੱਗ ਢੇੜ ਜੇ ਨੂੰ ਕਿੱਧਰ ਫੜਾਤਾ ਕਾ ਕੇ ਮਰ ਜਾਣਾ।
ਪਹੁੰਚ ਚੁੱਕੇ ਆਪਾਂ ਹੁਣ ਇੱਧਰ ਆਪਣੇ ਗੁਰੂ ਘਰ, ਠੀਕ ਆ। ਤੇ
ਕਹਿੰਦੇ ਯੂਟਿਊਬ ਤੇ ਫੇਰ ਆ ਚੁੱਕੇ ਹਨ ਵਿੱਚ ਯੂਟਿਊਬਰ ਵਿੱਚ ਪਹੁੰਚ ਗਏ ਆ ਜੀ ਤੁਹਾਡੇ ਟੈਂਪੂ ਸਾਹਿਬ, ਟੈਂਪੂ ਸਾਹਿਬ ਪਹੁੰਚ ਗਏ ਆ। ਜੇਬ ਕਤਰਿਆਂ ਤੋਂ ਬਚ ਕੇ, ਜੇਬ ਕਤਰਿਆਂ ਤੋਂ ਬਚ ਕੇ।
ਏਦਾਂ ਨਹੀਂ, ਏਦਾਂ ਨਹੀਂ ਚੱਲਣਾ ਵੀਰ, ਏਦਾਂ ਨੀ।
ਐ ਨਹੀਂ ਲੰਘਣ ਦਿੰਦਾ ਮੈਂ।
ਚੌੜ ਕਰਦਾ ਨਿੰਗਣਿਆ ਕੇ ਬਰਫਾ ਮਾਰਦਾ।
ਦਿੱਲੀ ਵਾਲੀ ਸੇਲ। ਓ
ਘਰੇ ਬਾਬਾ ਫਿਰਦਾ।
ਓਏ ਹੁਣ ਤਾਂ ਆ ਜਾਂਦਾ। ਆਇਓ ਆਇਓ ਆਇਓ। ਓਏ ਹੁਣ
ਉਹ ਜਾਂਦੇ ਮਾੜੇ ਜਾਂਦੇ ਜਾਂਦੇ ਜਾਂਦੇ। ਓ ਛੱਡ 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 ਛੱਡ।
ਜਾਣੇ ਬਣਾ ਕਰੇ ਦਾਦਾ ਵੀ
ਮੇਲੇ ਦਾ ਬੋਲਾ ਵੀ ਕਰ ਦੋ। ਲੰਗਰ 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 ਲੰਗਰ। ਐਪਲ ਪਾਈਆਂ ਹਨਾ। ਸਾਰਾ ਦਾ ਸਮਾਨ ਆ ਚੁੱਕਿਆ ਆ। ਦਸਤਾਰਾਂ ਸੱਜ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਵੀਰ ਆ ਜੀ, ਵੀਰ ਦਾ ਨਾਮ ਸੰਦੀਪ ਸਿੰਘ।
ਓਏ ਉਹ ਨਾ ਫੇਰ
ਇੱਕ ਹੋਰ ਲੱਗ ਜੇ ਜਕਾਰਾ, ਇੱਕ ਹੋਰ ਲੱਗ ਜੇ।
ਆ ਜਕਾਰਾ, ਜਕਾਰਾ ਲੱਗੇ, ਜਕਾਰਾ ਲੱਗੇ।
बाप को भेज, तेरे बस की बात।
ਸਾਰੀ ਜਾਨ ਲਾ ਦੀ, ਸਾਰੀ ਜਾਨ ਲਾ ਦੀ। ਪੁਰਾਣਾ ਮਾਡਲ। ਅਗਲਾ ਕੈਮਰਾ ਨਹੀਂ ਚਾਹੀਦਾ, ਅਗਲੇ ਕੈਮਰੇ ਨੂੰ ਮਗਰ ਲੈਣਾ ਵਧੀਆ ਬਣਦੇ ਹੁੰਦਾ ਵਲੋਗ। ਗੋਰੇ ਕਾਲੇ ਧੁੱਪੇ ਚਮਕਣ ਵਾਲੇ। ਉਹ
ਉਹ
ਕਹਿੰਦੇ ਵਲੌਗ ਦੇਖ ਰਹੇ ਆ।
50 ਲੈਂਦਾ ਸੀ 5 ਲੱਖ ਰੁਪਏ ਸਿੱਧਾ ਕੰਪਨੀ ਤੋਂ।
ਮੈਂ ਹੈਲਪਰ ਇਹਦਾ ਹੈਲਪਰ। ਆ ਜਾ ਯਾਰ। ਇਹ ਆ ਹੋਰ ਮਾਰ
ਜੇਬ ਖਤਰੀ। ਉਹ ਮਾਨੀ ਦੀ ਮਾਨੀ ਮੂੰਹ ਕਰਿਆ, ਮਾਨੀ ਦਾ ਭਰਾ ਮਿਲ ਗਿਆ, ਭਰਾ ਮਿਲ ਗਿਆ ਮਾਨੀ ਦਾ। ਚੱਲ ਯਾਰ, ਆ ਵੇ ਲੋ, ਕਹਿੰਦੇ ਇਹਦਾ ਭਰਾ ਸੀ।
ਬੁੱਲ੍ਹਾਂ 'ਚ ਜਰਦਾ ਕੱਢੋ। ਓ ਛੱਡੋ, ਛੱਡੋ।
कौन है ये लोग? कहाँ से आते हैं ये?
ਉਹ ਛੱਡ ਯਾਰ, ਜਵਾਕ ਮਾਰ। ਓਏ, ਹੁਣ ਮੇਰੇ ਨਿੱਕੇ ਚੜ ਗਿਆ, ਆਪਦਾ ਹਿਸਾਬ ਲਾ ਲਈ।
ਦੇਖੋ, ਕੱਲਾ ਕੱਲਾ ਭੱਜਿਆ ਫਿਰਦਾ ਈ।
200, 200, 200।
ਟੋਨਾ ਮਾਰ ਫੋਟੋਗ੍ਰਾਫਰ।
ਆਜੋ ਆਜੋ। ਆਜਾ ਕਾਕੇ ਯਾਰ, ਆਪਾਂ ਇਹ ਵਲੌਗ ਐਕਸਪਲੋਰ ਕਰਨਾ।
ਓਏ ਵੱਡੇ ਭਾਈ ਓਏ।
ਓ ਕਰਨੀ ਓਏ।
कौन है ये लोग? कहाँ से आते हैं ये?
चल, चल, चलो, जाके इलाज कराओ अपना।
मजा आया। और मैं ये जो मजा है हिंदुस्तान के हर व्यक्ति को देना।
क्या सीन है, वाह क्या सीन है।
ਮਿੱਟੀ ਦੇਖੋ ਕਿਸ ਤਰ੍ਹਾਂ ਦੀ ਹੈ, ਪੋਲੀ, ਉਹੀ ਪੈਰ ਛੱਪ ਜਾਂਦਾ ਆ। ਕੋਈ ਤੇ ਮਰਜ਼ੀ ਕਰ ਲਓ। ਸ਼ਾਮ ਹੋ ਚੱਲੀ ਜੇ। ਇਹੋ ਜਿਹਾ ਕੋਈ ਮਾਹੌਲ ਆ ਇੱਥੇ। ਮਿੱਟੀ ਚੈੱਕ ਮਾਰੋ ਤੁਸੀਂ ਪਹਿਲਾਂ, ਉੱਚੀ ਨੀਵੀਂ ਗਿੱਲੀ ਆ। ਉਹ ਖੜੇ। ਪਰ ਪੱਲੇ ਦੀ ਪੱਗ ਵੇਖ ਕਿਵੇਂ ਚਮਕਦੀ ਖੱਟੇ ਰੰਗ ਦੀ। ਉਹ ਆ ਵੀ ਮਿਲ ਚੁੱਕੇ ਆ, ਮਿਲ ਗਏ। ਪਾਸੇ ਹੋ, ਪਾਸੇ ਹੋ।
ਕਿੰਨੇ ਹੋ ਗਏ? ਕਿੰਨੇ ਕਿੰਨੇ ਚਾਹੀਦੀ ਆ ਰਹੀ ਬੋਲ ਵੇਖੋ ਹੁਣ।
5-10 ਮਿੰਟਾਂ ਵਾਸਤੇ ਗੱਡੀ ਆਈ ਹੈ। ਦਿਸਦਾ ਏ ਝੌਲਾ ਝੌਲਾ ਦਿਸਦਾ ਏ। ਕਈ ਮਾਤਾ ਭੈਣਾਂ ਕਹਿੰਦੀਆਂ ਸਿਲਾਈ ਕਢਾਈ ਦਾ ਕੰਮ ਕਰਦੇ ਆ, ਸੂਈ 'ਚ ਧਾਗਾ ਨਹੀਂ ਪਾਇਆ ਜਾਂਦਾ, ਨਿਗਾਹ ਪਾੜਦੀ ਏ, ਅੱਖਾਂ 'ਚੋਂ ਛਮ ਛਮ ਪਾਣੀ ਡਿੱਗਦਾ ਏ, ਝੌਲੇ ਪੈਂਦੇ ਨੇ।
ਮੈਂ ਤਿੰਨ ਵਾਰੀ ਲੈ ਲਿਆ, ਮੈਂ ਤਿੰਨ ਵਾਰੀ ਲੈ ਲਿਆ, ਤਿੰਨ ਵਾਰੀ ਲੈ ਲਿਆ ਮੈਂ।
ਫੇਰ ਕੀ ਮਾਨ ਕੰਮ ਕਰ ਲਿਆ ਕੋਈ ਬਾਹਲਾ।
ਮੇਰੇ ਵੀਰ ਕਹਿੰਦੇ ਖੱਟੇ ਮਿੱਠੇ ਡਕਾਰ ਆਉਂਦੇ ਨੇ, ਭੁੱਖ ਨਹੀਂ ਲੱਗਦੀ, ਕਬਜ਼ ਰਹਿੰਦੀ ਹੈ, ਕੰਨ ਵਗਦੇ ਨੇ, ਕੰਨ ਦੁਖਦੇ ਨੇ,
ਉਹ ਹੋ ਗਏ ਪਰ
ਕੰਨ ਉੱਚਾ ਹੁੰਦਾ ਹੈ, ਕੰਨ ਦਰਦ ਕਰਦੇ ਨੇ, ਅੱਖਾਂ ਵਾਸਤੇ ਭਾਈ, ਕੰਨਾਂ ਵਾਸਤੇ, ਜੱਟਾਂ ਦੰਦਾਂ ਵਾਸਤੇ ਤੇ ਦੰਦਾਂ ਵਾਸਤੇ।
ਤੂੰ ਜਾ ਏ ਲੋਕਾਂ ਜਾਊਗਾ, ਘੁਮਾ ਦੀ ਜੇ ਤੈਨੂੰ।
ਲੋਪਾ ਜਾਊਗਾ। ਸੋ ਹੁਣ ਮੋਟਰਸਾਈਕਲ ਲੈਣ ਜਾ ਰਹੇ ਆ ਤੇ ਫਿਰ ਚੱਲਦੇ ਆ ਪਿੰਡ ਨੂੰ, ਠੀਕ ਆ। ਸੋ ਰੋਟੀ ਸਬਜ਼ੀ ਦਾ ਲੰਗਰ ਚੱਲ ਰਿਹਾ ਹੁਣ। ਹੁਣ ਖੀਰ ਦਾ ਲੰਗਰ ਛਕ ਲਈਏ ਮੁੰਡਿਓ।
ਪਿੰਡ ਪਾਕਾ ਤੋਂ ਜਿਹੜੀਆਂ ਬੀਬੀਆਂ ਪ੍ਰਸ਼ਾਦੇ ਦੀ ਸੇਵਾ ਕਰਨ ਵਾਸਤੇ ਆਈਆਂ ਸੀ, ਪਿੰਡ ਪਾਕਾ ਤੋਂ ਬੀਬੀਆਂ, ਉਹਨਾਂ ਨੂੰ ਬੇਨਤੀ ਹੈ ਭਾਈ ਜਲ ਪਾਣੀ ਛਕ ਕੇ ਤੇ ਵੈਨ ਕੋਲ ਚੱਲੋ। 15 ਕੁ ਮਿੰਟ 10 ਮਿੰਟ ਦੇ ਵਿੱਚ ਵੈਨ ਜਿਹੜੀ ਉਹ ਪਿੰਡ ਨੂੰ ਰਵਾਨਾ ਆਪਾਂ ਕਰਨੀ ਹੈ। ਸੋ ਬੀਬੀਆਂ ਪਿੰਡ ਪਾਕਾ ਤੋਂ ਜਿਹੜੀਆਂ ਪ੍ਰਸ਼ਾਦੇ ਪਾਣੀ ਦੀ ਸੇਵਾ ਕਰਨ ਵਾਸਤੇ ਵੈਨ ਤੇ ਆਈਆਂ ਸੀ, ਉਹ ਵੈਨ ਵੱਲ ਨੂੰ
ਇੱਧਰ ਕੁਝ ਇਹੋ ਜਿਹਾ ਮਾਹੌਲ ਆ।
ਵੈਨ 10 ਮਿੰਟ ਦੇ ਵਿੱਚ ਵਿੱਚ ਪਿੰਡ ਨੂੰ ਤੁਰਨੀ ਹੈ। ਸੋ ਕੋਈ ਬੀਬੀ ਰਹਿ ਨਾ ਜਾਵੇ, ਉਹ ਵੈਨ ਦੇ
ਗਾਇਸ, ਘਰੇ ਪਹੁੰਚ ਗਏ ਆਪਾਂ ਤੇ ਬਾਕੀ ਇਸ ਵਲੌਗ ਨੂੰ ਕਰਦੇ ਆਪਾਂ ਇੱਥੇ ਐਂਡ, ਠੀਕ ਆ। ਕਿਸੇ ਹੋਰ ਨੂੰ ਵਲੌਗ ਨਾਲ ਮਿਲਾਂਗੇ ਕਿਸੇ ਦਿਨ ਤੇ ਤਦ ਲਈ ਬਾਏ ਬਾਏ।